ਕਸ਼ਮੀਰ ਦੀ ਸੁਹਾਵਣੀ ਘਾਟੀ ਵਿੱਚ ਇੱਕ ਸ਼ਾਂਤ ਬਸੰਤ ਦੀ ਦੁਪਹਿਰ, ਜਦੋਂ ਸੈਲਾਨੀ ਕੁਦਰਤ ਦੇ ਨਜ਼ਾਰਿਆਂ ਵਿੱਚ ਗੁੰਮ ਹੋਏ ਸਨ, ਪਰ ਉਹ ਪਲ ਉਹਨਾਂ ਲਈ ਇੱਕ ਖੌਫਨਾਕ ਪਲ ਬਣ ਗਏ।
हैदराबाद से। मेरे बच्चे को अरे, हम लोग फौजी हैं, कुछ नहीं करेंगे, आपकी सेफ्टी के लिए आए हैं।
ਹਥਿਆਰਬੰਦ ਆਤੰਕੀਆਂ ਨੇ ਉਹਨਾਂ ਕੋਲੋਂ ਨਾਮ, ਪਛਾਣ ਪੱਤਰ ਤੇ ਧਰਮ ਬਾਰੇ ਪੁੱਛਿਆ ਤੇ ਗੋਲੀਆਂ ਚਲਾ ਦਿੱਤੀਆਂ। ਅੱਤਵਾਦੀਆਂ ਨੇ ਨਾ ਸਿਰਫ ਲੋਕਾਂ ਦੇ ਜੀਵਨ ਨੂੰ ਖਤਰੇ ਵਿੱਚ ਪਾਇਆ, ਸਗੋਂ ਅਮਨ ਤੇ ਸ਼ਾਂਤੀ ਦਾ ਪ੍ਰਤੀਕ ਬਣ ਚੁੱਕੇ ਕਸ਼ਮੀਰ ਨੂੰ ਦੁਬਾਰਾ ਤੋਂ ਇੱਕ ਦਹਿਸ਼ਤਗਰਦ ਕਬਰਗਾਹ ਵਿੱਚ ਬਦਲਣ ਦੀ ਕੋਸ਼ਿਸ਼ ਕੀਤੀ। ਚਸ਼ਮਦੀਦਾਂ ਮੁਤਾਬਕ ਅੱਤਵਾਦੀਆਂ ਨੇ ਉਹਨਾਂ ਨੂੰ ਧਰਮ ਦੇ ਆਧਾਰ ਤੇ ਵੱਖ ਕਰ ਲਿਆ। ਹਿੰਦੂ ਪੁਰਸ਼ਾਂ ਨੂੰ ਕੱਪੜੇ ਉਤਾਰ ਕੇ ਦੇਖਿਆ ਗਿਆ ਕਿ ਉਹਨਾਂ ਨੇ ਸੁੰਨਤ ਕਰਵਾਈ ਹੋਈ ਹੈ ਜਾਂ ਨਹੀਂ। ਫਿਰ ਇੱਕ ਅਲਟੀਮੇਟਮ ਦਿੱਤਾ ਗਿਆ, ਕਲਮਾ ਪੜ੍ਹੋ ਜਾਂ ਮਾਰੇ ਜਾਓ। ਜਿਨ੍ਹਾਂ ਨੇ ਇਸ ਨੂੰ ਮਨਜ਼ੂਰ ਨਹੀਂ ਕੀਤਾ, ਉਹਨਾਂ ਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ।
तो हम भागे और छुपे। आतंकवादी ने ढूंढ लिया। हमें तो टोटल दो ही दिखे थे। एक ने बोला कि मुसलमान अलग हो जाओ और हिंदू अलग हो जाओ, जेंट्स को बस। और हिंदू वाले जेंट्स को गोली मार दी गन से। हाँ, कलाम कलाम बोल रहे थे आतंकवादी। और मुसलमान बोल रहे थे, मुसलमानों को अपनी भाषा तो आती होगी, वो बोल रहे थे मुसलमान। तीन बार कलाम बोला, तीन बार उन लोगों ने मुसलमान बोला और जो हिंदू थे उन्हें शूट कर दिया।
ਇਸ ਹਮਲੇ ਵਿੱਚ 28 ਬੇਗੁਨਾਹ ਜ਼ਿੰਦਗੀਆਂ ਖਤਮ ਹੋ ਗਈਆਂ। ਇਹ ਹਮਲਾ ਸਿਰਫ ਇੱਕ ਆਤੰਕੀ ਹਮਲਾ ਨਹੀਂ ਸੀ, ਇਹ ਇੱਕ ਮਨੋਵਿਗਿਆਨਿਕ ਜੰਗ ਸੀ। ਸਿਕਿਉਰਿਟੀ ਐਕਸਪਰਟਸ ਇਸ ਨੂੰ ਇੱਕ ਸੁਚੱਜੀ ਯੋਜਨਾ ਦਾ ਹਿੱਸਾ ਮੰਨਦੇ ਨੇ, ਜੋ ਪਾਕਿਸਤਾਨ ਦੀ ISI ਵੱਲੋਂ ਚਲਾਈ ਜਾ ਰਹੀ ਪ੍ਰੌਕਸੀ ਜੰਗ ਦਾ ਹਿੱਸਾ ਹੈ। ਇਸ ਦਾ ਮਕਸਦ ਸਿਰਫ ਭਾਰਤ ਨੂੰ ਅਸਥਿਰ ਕਰਨਾ ਨਹੀਂ, ਸਗੋਂ ਕਸ਼ਮੀਰ ਨੂੰ ਅਮਨ ਦੇ ਪ੍ਰਤੀਕ ਤੋਂ ਇੱਕ ਦਹਿਸ਼ਤ ਦੀ ਕਬਰਗਾਹ ਵਿੱਚ ਬਦਲਣਾ ਸੀ। ਪਰ ਅੱਜ ਭਾਰਤ ਚੁੱਪ ਨਹੀਂ ਰਿਹਾ। ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕਸ਼ਮੀਰ ਵਿੱਚ ਹੋਏ ਹਮਲੇ ਵਾਲੀ ਥਾਂ ਦਾ ਦੌਰਾ ਕੀਤਾ ਤੇ ਵਾਅਦਾ ਕੀਤਾ ਕਿ ਇਨਸਾਫ ਮਿਲੇਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਾਫ਼ ਤੌਰ ਤੇ ਕਿਹਾ ਕਿ ਹਰ ਅੱਤਵਾਦੀ ਤੇ ਉਹਨਾਂ ਦੇ ਆਕਾ ਨੂੰ ਲੱਭ ਕੇ ਸਜ਼ਾ ਦਿੱਤੀ ਜਾਏਗੀ।
जिन्होंने ये हमला किया है, उन आतंकियों को और इस हमले की साजिश रचने वालों को उनकी कल्पना से भी बड़ी सजा मिलेगी।
ਭਾਰਤ ਇਸ ਜੰਗ ਨੂੰ ਨਿਸ਼ਚਿਤ ਤੌਰ ਤੇ ਆਪਣੇ ਸੰਕਲਪ ਨਾਲ ਲੜ ਰਿਹਾ ਹੈ। ਇੱਕ ਨਵਾਂ ਭਾਰਤ ਜੋ ਦਹਿਸ਼ਤਵਾਦ ਨੂੰ ਰੋਕੇਗਾ, ਸੱਚਾਈ ਨੂੰ ਦਰਸਾਏਗਾ ਤੇ ਕਿਸੇ ਵੀ ਹਿੰਦੂ ਦੀ ਗਈ ਕੀਮਤੀ ਜਾਨ ਨੂੰ ਨਹੀਂ ਭੁੱਲੇਗਾ। ਅੱਜ ਦੇ ਭਾਰਤ ਦੀ ਤਸਵੀਰ ਇੱਕ ਨਵੀਂ ਯੂਨਿਟੀ ਹੈ, ਜਿੱਥੇ ਅਮਨ ਤੇ ਸ਼ਾਂਤੀ ਲਈ ਲੋਕ ਆਪਣਾ ਸੰਕਲਪ ਸਖਤ ਕਰ ਰਹੇ ਨੇ। ਨਵੀਂ ਦਿੱਲੀ ਨੇ ਇਸਲਾਮਾਬਾਦ ਨਾਲ ਆਪਣੇ ਡਿਪਲੋਮੈਟਿਕ ਸਬੰਧ ਘਟਾ ਦਿੱਤੇ ਤੇ ਸੈਨਾ ਕਾਰਵਾਈ ਦੇ ਵਿਕਲਪਾਂ ਦੀ ਜਾਂਚ ਕਰ ਰਹੀ ਹੈ। ਸਖਤ ਸੁਨੇਹਾ ਭੇਜਿਆ ਜਾ ਰਿਹਾ ਹੈ, ਸਿਰਫ ਅੱਤਵਾਦੀਆਂ ਨੂੰ ਹੀ ਨਹੀਂ, ਸਗੋਂ ਉਹਨਾਂ ਨੂੰ ਵੀ ਜੋ ਉਹਨਾਂ ਨੂੰ ਪਨਾਹ ਦਿੰਦੇ ਨੇ। ਪੂਰੀ ਦੁਨੀਆ ਦਾ ਮੀਡੀਆ ਭਾਵੇਂ ਕਿਹਾ ਕਰੇ ਕਿ ਅੱਤਵਾਦ ਦਾ ਕੋਈ ਧਰਮ ਨਹੀਂ, ਪਰ ਭਾਰਤ ਇਹ ਸੱਚਾਈ ਮੰਨਦਾ ਏ ਕਿ ਇਹ ਸਿਰਫ ਇੱਕ ਧਾਰਮਿਕ ਸਫਾਇਆ ਏ। ਇਸ ਨੂੰ ਆਪਣੀ ਨਜ਼ਰ ਵਿੱਚ ਧਾਰਮਿਕ ਜਿਹਾਦ ਤੇ ਕਾਤਿਲਾਨਾ ਕਾਰਵਾਈ ਨਾਲ ਸੰਬੰਧਿਤ ਕਿਹਾ ਜਾ ਰਿਹਾ ਏ ਤੇ ਇਹ ਮੰਨਣਾ ਕੋਈ ਨਫ਼ਰਤ ਨਹੀਂ, ਬਲਕਿ ਸੱਚਾਈ ਹੈ।
एक के बाद एक बयान जो आए हैं पीड़ितों के कि कैसे कलमा पढ़वाया गया, अगर नहीं आता है तो मार दिया गया, शारीरिक चेकिंग की गई, मार दिया गया, धर्म पूछा गया, आईडी देखी गई और चुन चुन कर हिंदुओं को मारा गया।
ਅੱਜ ਭਾਰਤ ਇਸ ਜੰਗ ਨੂੰ ਸਹਿਜੇ ਨਹੀਂ ਛੱਡੇਗਾ। ਇਹ ਇੱਕ ਨਵਾਂ ਭਾਰਤ ਹੈ, ਜਿੱਥੇ ਕਿਸੇ ਵੀ ਧਰਮ ਦੀ ਜ਼ਿੰਦਗੀ ਨੂੰ ਹਾਨੀ ਨਾ ਪਹੁੰਚੇ, ਜਿੱਥੇ ਮਕਸਦ ਹੈ ਟੈਰਰ ਨੂੰ ਰੋਕਣਾ ਤੇ ਸੱਚਾਈ ਨੂੰ ਜਨਮ ਦੇਣਾ।